ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਆਪਾਂ ਪਹੁੰਚ ਗਏ ਬਾਈ ਰਾਜਪੁਰਾ, ਚੱਲੇ ਆਂ ਮਿੱਲ ਨੂੰ। ਬੰਦਾ ਗਿਆ ਆਪਣਾ ਟਰਾਲੀ ਲੈ ਕੇ ਤੜਕੇ ਸੁੱਖਾ, ਉਹਨੂੰ ਲਿਆਵਾਂ ਬਿਠਾ ਕੇ। ਗੈਲੇ ਬਾਈ ਆਪਾਂ ਨੇ ਲਿਆਣੀ ਹੈ ਦਵਾਈ ਕਣਕ ਕੀ, 13045 NPK। ਇੱਕ ਲਿਆਣਾ ਬੋਰਨ, ਸਪਰੇਅ ਕਰਨੀ ਹੈ ਕਣਕ ਕੀ ਬਾਈ ਦੂਜੀ। ਇੱਕ ਸਪਰੇਅ ਆਪਾਂ ਪਹਿਲਾਂ ਕਰ ਚੁੱਕੇ ਆਂ। ਇੱਕ ਤਲਵਿੰਦਰ ਵੀਰ ਕੀ ਗੰਨ ਹੈ ਆਪਣੇ ਪਾਸ, ਸਮਰਾ ਕੇ ਲਿਆਏ ਤੇ ਆਪਾਂ, ਉਹ ਗੰਨ ਪਹੁੰਚਾਣੀ ਹੈ। ਪਹਿਲਾਂ ਆਪਾਂ ਜਾਵਾਂਗੇ ਸਿੱਧੇ ਮਿੱਲ ਨੂੰ, ਮਿੱਲ ਤੇ ਬਾਅਦ ਜਾਵਾਂਗੇ ਵੀਰ ਪਾ। ਫਿਰ ਆਪਾਂ ਤਕਰੀਬਨ 3 ਕੁ ਵਜੇ ਆ ਜਾਵਾਂਗੇ ਘਰਾਂ, ਫਿਰ ਆਪਾਂ ਲਾਵਾਂਗੇ ਸਪਰੇਅ ਪਰ ਝੱਟ। ਬਣੇ ਰਹੋ ਬਾਈ ਬਲੌਗ ਨਾਲ। ਪਹੁੰਚ ਗਏ ਬਾਈ ਮਿੱਲ, ਟਰੈਕਟਰ ਖੜਾ ਦਿਆ ਸੁੱਖੇ ਨੇ ਆਪਣੇ ਵਾਲਾ 3630 ਸਪੈਸ਼ਲ ਐਡੀਸ਼ਨ। ਉਹ ਕਹਿੰਦਾ ਨੀ, 3630 ਰੱਖਣੇ ਸੌਖੇ ਨੀ ਮਨਜੀਤ। ਖੜਿਆ ਬਾਈ ਲਾਈਨ ਮਾ ਆਪਣਾ। ਸੁੱਖੇ ਨੂੰ ਲਿਆਏ ਤੇ ਬਾਈ ਰਾਤ ਕੱਪੜੇ ਦਵਾ ਕੇ, ਨਵੇਂ ਕੱਪੜੇ ਪਾ ਲਏ ਅੱਜ। ਨਵੀਆਂ ਲੋਅਰਾਂ, ਨਵੇਂ ਕੱਪੜੇ, ਨਵੀਂ ਜਰਾਬਾਂ, A to Z ਨਵਾਂ ਸਮਾਨ ਦਵਾ ਦਿਆ। ਚਲੋ ਬਾਈ ਚੱਲਦੇ ਆਂ। ਪਹੁੰਚ ਗਏ ਤੇ ਬਾਈ ਆਪਾਂ ਮਿੱਲ ਬਾਈ ਨੂੰ ਲੈਣ। ਹੁਣ ਆਪਾਂ ਨੇ ਜਾਣਾ ਵੀਰ ਤਲਵਿੰਦਰ ਵੀਰ ਪਾ ਨੂੰ ਗੰਨ ਦੇਣੀ ਹੈ। ਨਾਲ ਆਇਆ ਧਰਵਿੰਦਰ ਸਿੰਘ ਭੰਗੂ। ਹਾਂਜੀ ਸਰ, ਕਿਆ ਹਾਲ ਹੈ?
ਠੀਕ ਹੈ ਵੀਰ, ਠੀਕ ਹੈ।
ਹੋਰ ਠੀਕ ਹੈ?
ਐਨ ਵਧੀਆ, ਚੜ੍ਹਦੀ ਕਲਾ।
ਆਏ ਕरें ਕੈਮਰੇ ਮੂਹਰੇ ਰੋਜ਼।
ਕੋਈ ਬਾਤ ਨਹੀਂ, ਰੋਜ਼ ਆਏ ਕरें, ਕੋਈ ਚੱਕਰ ਨਹੀਂ।
ਆ ਤਾਂ ਬਾਈ ਹਵਾ ਬਹੁਤ ਤੇਜ਼ ਚੱਲ ਗਈ, ਹੱਡਾਂ ਮਾ ਨੂੰ ਲੰਘ ਗਈ ਹਵਾ ਤੋਂ। ਚਲੋ ਬਾਈ ਚੱਲ, ਕੌਫੀਆਂ ਸ਼ੌਫੀਆਂ ਪੀ ਲੀਆਂ। ਰਾਜਪੁਰੇ ਪਹੁੰਚ ਗਏ ਤੇ ਬਾਈ ਆਪਾਂ ਬੋਰਾਨ ਲੈ ਲਿਆ ਬਾਈ। ਇਸਕੇ ਲੈ ਲਏ ਆਪਾਂ ਨੇ 20 ਪੈਕਟ ਪਾਈਆ ਵਾਲੇ। 13045 ਲੈ ਲਿਆ GH ਕਾ। ਇਮਾ ਬਾਈ ਆਪਣਾ 24 ਪੈਕਟ ਹੈ, ਮਤਲਬ 24 ਕਿਲੋ ਕੀ ਪੈਕਿੰਗ ਹੈ। ਪੰਜ ਲੈ ਲਏ ਬਾਈ ਆਪਾਂ ਨੇ ਥੈਲੇ ਨੇ, 120 ਪੈਕਟ ਹੋ ਗਿਆ। ਇਹ ਵੀ GH ਕਾ ਹੀ ਹੈ ਨਾ? ਇਹ GH ਕਾ ਬਾਈ ਆਪਣਾ। ਆਪਾਂ ਦੋ ਚੀਜ਼ਾਂ ਮਿਲਾ ਕੇ ਸਪਰੇਅ ਕਰਾਂਗੇ ਆਪਣੀ ਕਣਕ ਕੀ। ਅੱਜ ਸਟਾਰਟ ਕਰ ਦੇਂਗੇ ਜਾ ਕੇ ਸਪਰੇਅ ਸ਼ਾਮ ਨੂੰ, ਸਾਰੀ ਰਾਤ ਸਪਰੇਅ ਕਰਾਂਗੇ ਅੱਜ ਲਾਈਟਾਂ ਬਾਲ ਕੇ। ਸਾਰੀ ਰਾਤ ਲਾਵਾਂਗੇ ਜੀ। ਕਿਉਂ ਜੀ? ਟਰੈਕਟਰ ਨੇ ਤਾਂ ਕਰਨੀ, ਆਪਾਂ ਨੇ ਤਾਂ ਬੈਠ ਕੇ ਰਹਿਣਾ, ਉੱਪਰ ਬੈਠੇ ਰਹਿਣਾ। ਟਰੈਕਟਰ ਖੇਤ ਮਾ ਘੁੰਮੇਗਾ। ਪਹੁੰਚ ਗਏ ਬਾਈ ਘਰਾਂ। ਬਾਈ ਬੜੀ ਗੱਡੀ ਹੈ, ਨਜ਼ਾਰਾ ਬਹੁਤ ਹੈ, ਕਿੱਡੀ ਡਿੱਗੀ ਹੈ। 13045 ਹਰੇ ਹਰੇ ਰੰਗ ਕਾ, GH ਕਾ।
यो भाई बोरान है, बोरन, वॉर्न, बोरान भी कहते हैं, बोरन भी कहते हैं भाई। हवा बहुत तेज चल रही है भाई, देखेंगे शाम नू लगेंगे स्प्रे करन। खड़ा अपना JD John Deere, Tarvinder Singh. यो भाई दफ्तर अपना सिलेंडर वाला, क्रॉसां वाला, ग्रीस वाला, भट्ठी, नैनो यूरिया भी ਪਿਆ ਬਾਈ, ਕਿਸੇ ਨੂੰ ਚਾਹੀਦਾ ਹੋਵੇ, ਸਨਕੋਰ ਵੀ ਪਈ ਹੈ। JD Harvinder Kaur Bhangu ਦਾ। ਹਾਂਜੀ ਪਰਮ ਜੀ, ਜੋ ਲਿਆਣਾ ਬਾਈ ਆਪਾਂ ਨੇ ਇੱਕ ਨਵਾਂ ਜੀ। क्या नाम रखा भाई इसका परम?
स्वीटी मार्शमेलो।
स्वीटी।
टैफी।
घोड़ा तो इस पर बैठ रहे हैं, बैठी। ਲੈ ਬਾਈ, ਬੱਚਿਆਂ ਦੀ ਖੁਰਾਕ ਵੀ ਕੱਢੋ। ਬੱਚਿਆਂ ਦੀ ਖੁਰਾਕ ਆਪਣੇ ਕੀ। ਲੈ ਪੁੱਤ।
ਮਾਮੂ ਨਹੀਂ ਆ ਰਹੇ।
ਮਾਮੂ ਨੇ ਆ ਰਹੇ ਆ।
ਮਾਮਾ, ਮਾਮੇ ਦਾ ਕਿੰਨਾ ਭੁੱਖੜ। ਮੇਰਾ ਜੂਸ ਹੈ, ਮੇਰਾ ਜੂਸ ਹੈ।
ਨੰਨਾ ਮੁੰਨਾ, ਇਹ ਕਿਆ ਬੱਚਾ ਨੰਨਾ ਮੁੰਨਾ। ਸ਼ਾਮ ਹੋ ਗਈ ਬਾਈ, ਲੱਗੇ ਆ ਸਪਰੇਅ ਕਰਨ। ਬੱਚੇ ਚੱਕੀ ਫਿਰਾਂ ਆਪਣੇ ਪੈਕਟ NPK ਕੇ। ਆ ਗਏ ਤੇ ਬਾਈ ਦੁਪਹਿਰੇ ਆਪਾਂ ਲਿਆਏ ਤੇ ਸਮਾਨ ਰਾਜਪੁਰੇ ਦੇ, NPK ਲਿਆਏ ਤੇ, ਬੋਰਨ ਲਿਆਏ ਤੇ, ਪੈ ਗਏ ਤੇ ਆ ਕੇ। ਹੁਣ ਥੋੜ੍ਹੀ ਜਿਹੀ ਹਵਾ ਦਬ ਗਈ ਬਾਈ, ਲਗਾ ਕਰਨ ਘੋਲਾਂ। ਦੇਖੇਂਗੇ ਜੇ ਕੰਮ ਚੱਲ ਗਿਆ ਬਾਈ, ਰਾਤ ਲਾ ਦੇਂਗੇ ਸਾਰੀ, ਨਿਬੇੜ ਦੇਂਗੇ ਸਪਰੇਅ ਕਾ। 6:30 ਹੋ ਗਏ ਬਾਈ, ਆਪਣੀ ਹੋ ਗਈ ਜੀ ਗੰਨ ਖਰਾਬ ਇੱਕ, ਬਹੁਤ ਘੁਲਣੇ ਕੇ ਬਾਵਜੂਦ ਵੀ ਚਲੀ ਨਹੀਂ ਹੈਗੀ। ਹੁਣ ਇੱਕ ਗੰਨ ਲਾ ਕੇ ਚਲਾ ਰਹੇ ਆ, ਹੁਣ ਇੱਕੇ ਗੰਨ ਚੱਲ ਰਹੀ ਹੈ ਕੱਲੀ। ਪ੍ਰੈਸ਼ਰ ਵਧਾ ਲਿਆ ਥੋੜ੍ਹਾ ਜਿਹਾ ਉਹਕਾ, ਐਨ ਪੂਰੀ ਫਾਂਟ ਮਾ ਫਾਂਟ ਜਾ ਰਹੀ ਹੈ। ਹਵਾ ਬਹੁਤ ਤੇਜ਼ ਚੱਲ ਗਈ ਬਾਈ, ਠੰਡੀ ਹਵਾ ਚੱਲ ਰਹੀ ਹੈ। ਸੈਂਟਰ ਮਾ ਗੰਨ ਲਾ ਕੇ ਚਲਾਇਆ ਤਾ ਬਾਈ ਕੰਮ ਆਪਾਂ ਨੇ, ਗੱਬੇ ਲਾ ਲਈ ਤੀ। ਹਵਾ ਰੁਕਣੇ ਦਾ ਨਾਂ ਨਹੀਂ ਲੈ ਰਹੀ ਬਾਈ, ਹਵਾ ਬਹੁਤ ਤੇਜ਼ ਚੱਲ ਰਹੀ ਹੈ। ਸਾਰੀ ਦਵਾਈ ਆਪਣੇ ਉੱਪਰ ਜਾ ਰਹੀ ਹੈ। ਕੰਮ ਆਪਾਂ ਨੇ ਕਰ ਦਿਆ ਬੰਦ ਸਪਰੇਅ ਕਾ। ਜੋ ਗੰਨ ਖੋਲਾਂ ਬਾਈ ਇਹ ਆਪਾਂ। ਸਵੇਰੇ ਗੱਗੂ ਨੇ ਜਾਣਾ ਮਲੌਟ, ਗੱਗੂ ਲੈ ਜਿਆ ਗੰਨ ਜਾਂਦਾ ਵਾ। ਤੇ ਮਾਸੜ ਨੂੰ ਫੜਾ ਦਿਆਂ, ਮਾਸੜ ਠੀਕ ਕਰਾ ਕੇ ਦੁਬਾਰਾ ਗੱਗੂ ਨੂੰ ਫੜਾ ਦੇਗਾ। ਆਂਦੇ ਹੋਏ ਚੱਕ ਲਿਆਵੇਗਾ ਉਹ। ਖੋਲਾਂ ਬਾਈ ਗੰਨ, ਉਹ ਗੰਨ ਖੋਲ ਕੇ ਫੜਾਵਾਂ ਗੱਗੂ ਨੂੰ। ਉਹਦੇ ਹੋ ਗਿਆ ਬਾਈ ਸਮਾਨ ਪੈਕ ਝੋਲੇ ਮਾ।
ਨਟ ਨੁਟ ਕਰ ਲੈ ਇਕੱਠੇ ਬਾਈ, ਗੰਨ ਖੋਲ ਦੀ। ਸਵੇਰੇ ਚਲਾਵਾਂਗੇ ਬਾਈ ਆਪਾਂ ਸੈਂਟਰ ਵਾਲੀ ਗੱਲ ਕੰਮ। ਮਤਲਬ ਪ੍ਰੈਸ਼ਰ ਓਨਾ ਹੈ, ਉਨੀ ਓ ਫਾਂਟ ਹੈ ਬਾਈ। ਮਤਲਬ ਥੋੜਾ ਪਾਣੀ ਘੱਟ ਲੱਗੇਗਾ ਜੀ। ਦੋ ਗੰਨਾਂ ਨਾਲ ਪਾਣੀ ਵੱਧ ਲੱਗੇਗਾ, ਇਸ ਗੱਲ ਘੱਟ ਲੱਗੇਗਾ। ਚਲੋ ਬਾਈ, ਰੱਖੋ ਚਾਬੀਆਂ ਚੂਬੀਆਂ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।